ਦੇਖੀ ਵਾਲਾ ਕੰਮ ਹੋ ਜਾਂਦਾ।
ਹਾਂਜੀ।
13-0-45 ਦੀ ਤੁਸੀਂ ਮੇਰੇ ਕੋਲ ਗੱਲ ਕੀਤੀ ਹੈ, ਪੋਟਾਸ਼ੀਅਮ ਨਾਈਟ੍ਰੇਟ ਦੀ।
ਹਾਂਜੀ।
ਇਹ ਕਿਉਂ ਕਰਨੀ ਹੈ? ਸਭ ਤੋਂ ਵੱਡਾ ਸਵਾਲ ਹੈ, ਆਪਾਂ ਕਿਉਂ ਕਰਦੇ ਹਾਂ?
ਹਾਂਜੀ।
ਝਾੜ ਵਧਾਉਣ ਲਈ ਕਰਦੇ ਆ, ਬੂਟੇ ਤੇ ਟੈਨਸ਼ਨ ਨਾ ਰਵੇ ਇਹਦੇ ਲਈ ਕਰਦੇ ਆ। ਪੋਟਾਸ਼ ਕੀ ਕਰਦੀ ਆ? ਪੋਟਾਸ਼ ਜਿੰਨੇ ਵੀ ਤੱਤ ਬੂਟੇ ਦੇ ਵਿੱਚ ਰੁਕੇ ਹੁੰਦੇ ਆ, ਉਹਨੂੰ ਬੂਟੇ ਤੱਕ ਪੈੜ ਦਾ ਬਾਈ ਜੀ ਫਸਲ ਤੇ ਬਹੁਤ ਵੱਡਾ ਰੋਲ ਆ। ਇਹ ਤੇ ਡਿਪੈਂਡ ਕਰਦਾ ਤੁਸੀਂ ਖਾਦਾਂ ਕਿੰਨੀਆਂ ਪਾਈਆਂ, ਤੁਹਾਡੀ ਫਸਲ ਦਾ ਸਿਸਟਮ ਕਿਹੋ ਜਿਹਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਈ ਵਾਰ ਉੱਲੀ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ, ਜਿਵੇਂ ਸ਼ੀਥ ਬਲੈਟ ਆ, ਤੁਹਾਡੇ ਪਹਿਲਾਂ ਪਿਛਲੇ ਸਾਲ ਆਈ ਸੀ, ਇਸ ਵਾਰ ਵੀ ਅਟੈਕ ਕਰ ਸਕਦੀ ਹੈ।
ਲਗਭਗ ਤੇਲੇ, ਸੁੰਡੀ ਤੇ ਫੰਗੀਸਾਈਡ ਦੀਆਂ ਸਪਰੇਆਂ ਹੋਣੀਆਂ ਨਾ, ਇਹਨਾਂ ਦਾ ਕਿੰਨਾ ਕੁ ਰੋਲ ਹੁੰਦਾ ਤੇ ਕੀ ਮਤਲਬ ਕਿਹੜੀ ਚੀਜ਼ ਦੇਖ ਕੇ ਲੋਕ ਸਪਰੇਆਂ ਕਰਨ, ਕੀ ਵਰਤਣ ਕਿ ਜਿਹੜਾ ਝੋਨੇ ਦਾ ਆਪਣਾ ਰਿਜ਼ਲਟ ਆ ਆਪਾਂ ਨੂੰ ਵਧੀਆ ਮਿਲੇ ਜੀ।
ਹਾਂਜੀ।
ਜੇ ਆਪਾਂ ਸਭ ਤੋਂ ਪਹਿਲਾਂ ਸੁੰਡੀ ਦੀ ਗੱਲ ਕਰੀਏ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਅੱਜ ਦੀ ਵੀਡੀਓ ਆਪਾਂ ਫੇਰ ਲੈ ਕੇ ਆਏ ਆ, ਖੇਤੀਬਾੜੀ ਦੀ ਜਾਣਕਾਰੀ ਦਵਾਂਗੇ ਤੁਹਾਨੂੰ। ਤੇ ਅੱਜ ਤੁਹਾਨੂੰ ਆਪਾਂ ਇਹੋ ਜਿਹੇ ਬੰਦੇ ਨਾਲ ਮਿਲਾ ਰਹੇ ਆ, ਖੇਤੀਬਾੜੀ ਦਾ ਜੇ ਆਪਾਂ ਕਹਿ ਦਈਏ ਜਾਣਕਾਰੀ ਲਈ ਛੁਪਿਆ ਰੁਸਤਮ ਹੀ ਆ, ਗੁਣਾਂ ਦੀ ਗੁਥਲੀ ਆ ਬਾਈ। ਬਹੁਤ ਸਾਰੀਆਂ A ਤੋਂ ਲੈ ਕੇ Z ਜਾਣਕਾਰੀ ਖੇਤੀਬਾੜੀ ਦੇ ਕੱਲੀ ਕੱਲੀ ਬਾਈ ਦੇ ਕੋਲੇ ਆ। ਤੇ ਅਕਸਰ ਹੀ ਜਿਹੜਾ ਇਹ ਚਿਹਰਾ ਤੁਸੀਂ ਇਹਨਾਂ ਦੀਆਂ ਆਵਾਜ਼ਾਂ ਰੇਡੀਓ, ਟੈਲੀਵਿਜ਼ਨ ਤੇ ਹੋਰ ਬਹੁਤ ਥਾਵਾਂ ਤੇ ਸੁਣੀਆਂ ਹੋਣਗੀਆਂ, ਜਿੱਥੇ ਤੁਹਾਨੂੰ ਖੇਤੀਬਾੜੀ ਦੀਆਂ ਬਹੁਤ ਸਾਰੀਆਂ ਜਾਣਕਾਰੀਆਂ ਮਿਲਦੀਆਂ। ਬਾਈ ਕੋਲੇ ਕੱਲੀ ਕੱਲੀ ਜਾਣਕਾਰੀ ਹੁੰਦੀ ਹੈ ਜਿਹੜੀ ਹਰੇਕ ਚੀਜ਼ ਦੀ। ਕਰਾਉਣੇ ਆ ਬਾਈ ਜੀ ਨਾਲ ਗੱਲ। ਕੀ ਨਾਮ ਆ ਬਾਈ ਜੀ ਆਪਣਾ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ।
ਹਾਂਜੀ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਹੈਗਾ ਢਿੱਲਵਾਂ ਕਲਾਂ ਜੀ।
ਪਿੰਡ ਢਿੱਲਵਾਂ ਕਲਾਂ। ਤੇ ਮਾੜਾ ਜਿਹਾ ਤੁਸੀਂ ਆਪਣਾ ਜੀ ਫੀਲਡ ਬਾਰੇ ਦੱਸੋ ਵੀ ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਇਹ ਖੇਤੀਬਾੜੀ ਤੇ ਕੰਮ ਕਰ ਰਹੇ ਹੋ ਜੀ?
ਮੈਂ ਜੀ ਫੀਲਡ ਦਾ ਮੇਰੀ ਜਿਹੜੀ ਹੈਗੀ ਜੋਬ ਹੈ 2007 ਤੋਂ ਹੈ।
ਠੀਕ ਹੈ ਜੀ, 2007 ਤੋਂ ਤੁਸੀਂ।
7 ਤੋਂ, ਹਾਂਜੀ। ਮੈਂ RGR ਸੰਸਥਾ 'ਚ ਕੰਮ ਕਰ ਰਿਹਾ 2007 ਤੋਂ।
ਠੀਕ ਹੈ ਜੀ। ਤੇ ਤੁਸੀਂ ਖੇਤੀਬਾੜੀ ਤੇ ਜਿਹੜੀਆਂ ਰਿਸਰਚਾਂ ਤੇ ਬਹੁਤ ਸਾਰਾ ਹਨਾ ਕੰਮ ਕੀਤਾ ਤੇ ਤਜਰਬੇ ਦੇ ਵਿੱਚੋਂ ਹੀ ਗੱਲਾਂ ਨਿਕਲ ਕੇ ਆਉਂਦੀਆਂ।
ਹਾਂਜੀ।
ਬਾਕੀ ਜਿਹੜੀ ਆਪਾਂ ਗੱਲ ਕਰਨੀ ਆ ਕਿਸਾਨ ਭਰਾਵੋ, ਤੁਹਾਡੇ ਨਾਲ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਕੰਮ ਕੰਮ ਦੀਆਂ ਹੀ ਗੱਲਾਂ ਕਰਾਂਗੇ। ਕਿਉਂਕਿ ਬਾਈ ਜੀ ਹੁਣ ਜਿਹੜਾ ਮੌਕਾ ਚੱਲ ਰਿਹਾ ਇਸ ਟਾਈਮ ਝੋਨੇ ਤੇ ਸਪਰੇਆਂ ਹੋਣੀਆਂ ਜੀ, ਸੁੰਡੀ, ਤੇਲੇ ਤੇ ਫੰਗੀਸਾਈਡ ਦੀਆਂ ਸਪਰੇਆਂ ਹਰੇਕ ਕਿਸਾਨ ਕਰਦਾ।
ਹਾਂਜੀ।
ਤੇ ਇੱਕ ਜੀ ਨਵੀਂ ਚੀਜ਼ ਆ, 3-4 ਸਾਲਾਂ ਤੋਂ ਲੋਕ ਕਰ ਰਹੇ ਆ ਹਨਾ ਜੀ। ਕੋਈ ਲੋਕ ਕੋਈ ਕਹਿ ਦਿੰਦਾ ਵੀ ਵਹਿਮ ਆ ਜਾਂ ਕੋਈ ਕੀ ਚੱਕਰ ਆ, ਹਰੇਕ ਕਿਸਾਨ ਆ ਜਿਹੜਾ ਇਹਦੇ ਲਈ ਮਤਲਬ ਗੱਲ ਨੂੰ ਜਾਣਨੀ ਚਾਹੁੰਦਾ ਜਾਣਕਾਰੀ। ਜਿਹੜੀ ਆਪਾਂ ਕਹਿ ਦਿੰਦੇ ਆ 13-0-45 ਪੋਟਾਸ਼ ਦੀਆਂ ਸਪਰੇਆਂ ਜਾਂ ਬੋਰਨ ਆ ਜਾਂਦਾ, ਉਹਦੇ ਬਾਰੇ ਮਾੜੀ ਜੀ ਅਸਲ ਉਹਦੀ ਗੱਲ ਦੱਸੋ ਵੀ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਵੀ ਕਿਸਾਨ ਭਰਾ ਕਰਨ ਜਾਂ ਨਾ ਕਰਨ।
ਹਾਂਜੀ। ਹਾਂਜੀ, ਜਿਹੜੀ ਇਹ ਪੋਟਾਸ਼ੀਅਮ ਦੀ ਗੱਲ ਤੁਸੀਂ ਕੀਤੀ ਨਾਈਟ੍ਰੇਟ ਦੀ, ਤੇ ਇਹ PAU ਵੱਲੋਂ ਆਪਣੀ ਸਿਫਾਰਸ਼ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
2% 1 ਲੀਟਰ ਪਾਣੀ 'ਚ ਪਾ ਕੇ ਜੀ ਆਪਾਂ ਸਪਰੇਅ ਕਰ ਸਕਦੇ ਹਾਂ।
ਠੀਕ ਹੈ ਜੀ।
ਇਹ ਕਿਉਂ ਕਰਨੀ ਹੈ? ਸਭ ਤੋਂ ਵੱਡਾ ਸਵਾਲ ਇਹ ਹੈ ਵੀ ਆਪਾਂ ਕਿਉਂ ਕਰਨੀ ਹੈ।
ਹਾਂਜੀ, ਕਿਉਂਕਿ ਕਈ ਕਿਸਾਨ ਵੀਰ ਹੁੰਦੇ ਆ ਨਾ, ਦੇਖੋ ਦੇਖੀ ਵੀ ਉਹਨੇ ਕਰਤੀ ਮੈਂ ਕਰਤਾ। ਆਪਾਂ ਨੂੰ ਪਹਿਲਾਂ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਆਪਾਂ ਨੂੰ ਕਿੰਨਾ ਕੁ ਇਹਦਾ ਫਾਇਦਾ ਮਿਲਦਾ, ਕਿਸ ਚੀਜ਼ ਤੇ ਇਹਨੇ ਕੰਮ ਕਰਨਾ, ਉਹਦੇ ਬਾਰੇ ਥੋੜ੍ਹਾ ਜਿਹਾ ਡੂੰਘਾਈ 'ਚ ਵੀ ਤੁਸੀਂ ਦੱਸ ਸਕਦੇ ਆ, ਉਹਦੇ ਬਾਰੇ ਜਾਣਕਾਰੀ ਦੱਸੋ ਸਾਨੂੰ ਜੀ।
ਹਾਂਜੀ, ਜਿਹੜੀ ਕੋਈ ਵੀ ਸਪਰੇਅ ਕਰਨੀ ਹੈ ਨਾ, ਉਹਦਾ ਇੱਕ ਟਾਈਮ ਹੁੰਦਾ ਕਦੋਂ ਕਰਨੀ।
ਠੀਕ ਹੈ ਜੀ।
ਜਦੋਂ ਟਾਈਮ ਤੋਂ ਸਪਰੇਅ ਅੱਗੇ ਪਿੱਛੇ ਹੋ ਜਾਂਦੀ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਉਹ ਤਾਂ ਫਿਰ ਦੇਖੋ ਦੇਖੀ ਵਾਲਾ ਕੰਮ ਹੋ ਜਾਂਦਾ।
ਹਾਂਜੀ।
13-0-45 ਦੀ ਤੁਸੀਂ ਮੇਰੇ ਕੋਲ ਗੱਲ ਕੀਤੀ ਹੈ ਪੋਟਾਸ਼ੀਅਮ ਨਾਈਟ੍ਰੇਟ ਦੀ।
ਹਾਂਜੀ।
ਇਹ ਕਿਉਂ ਕਰਨੀ ਹੈ? ਸਭ ਤੋਂ ਵੱਡਾ ਸਵਾਲ ਹੈ, ਆਪਾਂ ਕਿਉਂ ਕਰਦੇ ਹਾਂ?
ਹਾਂਜੀ।
ਝਾੜ ਵਧਾਉਣ ਲਈ ਕਰਦੇ ਹਾਂ, ਬੂਟੇ ਤੇ ਟੈਨਸ਼ਨ ਨਾ ਰਵੇ ਇਹਦੇ ਲਈ ਕਰਦੇ ਹਾਂ। ਪੋਟਾਸ਼ ਕੀ ਕਰਦੀ ਆ? ਪੋਟਾਸ਼ ਜਿੰਨੇ ਵੀ ਤੱਤ ਬੂਟੇ ਦੇ ਵਿੱਚ ਰੁਕੇ ਹੁੰਦੇ ਆ, ਉਹਨੂੰ ਬੂਟੇ ਤੱਕ ਪਹੁੰਚਾਉਣ ਦਾ ਕੰਮ ਕਰਦੀ, ਟਰਾਂਸਪੋਰਟ ਦਾ ਕੰਮ ਕਰਦੀ ਹੈ।
ਠੀਕ ਹੈ ਜੀ।
ਜਿੰਨੇ ਵੀ ਅਮੀਨੋ ਐਸਿਡ ਵਗੈਰਾ, ਜਿੰਨੇ ਵੀ ਐਸਿਡ ਰੁਕੇ ਹੁੰਦੇ ਆ, ਸਾਰੇ ਉਹ ਪੋਟਾਸ਼ ਨੇ ਚਾਲੂ ਕਰ ਦੇਣੇ ਤੇ ਪੌਦੇ ਨੂੰ ਖੁਰਾਕ ਮਿਲਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਦੋਂ ਝੋਨਾ ਗੋਭ ਦੇ ਵਿੱਚ ਹੁੰਦਾ, ਇਹਨੂੰ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ ਖੁਰਾਕ ਦੀ।
ਹਾਂਜੀ।
ਜਿੰਨੀ ਖੁਰਾਕ ਬੂਟੇ ਨੇ ਆਪਦੀ ਉਮਰ ਦੇ ਵਿੱਚ ਇਕੱਠੀ ਕੀਤੀ ਹੁੰਦੀ ਹੈ, ਉਹ ਸਾਰੀ ਮੁੰਜਰ ਦੇ ਵਿੱਚ ਭਰਨੀ ਹੈ ਦਾਣਿਆਂ 'ਚ।
ਠੀਕ ਹੈ ਜੀ।
ਜਿੰਨੀ ਉਹ ਖੁਰਾਕ ਵੱਧ ਭਰੀ ਜਾਊਗੀ, ਉਨੇ ਹੀ ਦਾਣਿਆਂ ਦਾ ਵਜ਼ਨ ਵੱਧ ਜਾਂਦਾ ਤੇ ਮੋਟਾਈ ਵੱਧਦੀ ਹੈ ਤੇ ਕੁਆਲਿਟੀ ਬਹੁਤ ਵਧੀਆ ਵੱਧਦੀ ਹੈ।
ਠੀਕ ਹੈ ਜੀ। ਜਿਵੇਂ ਤੁਸੀਂ ਸਮੇਂ ਦੀ ਗੱਲ ਕੀਤੀ ਸੀ ਹੈ ਨਾ ਜੀ, ਕਿਉਂਕਿ ਬਹੁਤ ਸਾਰੇ ਭਰਾ ਹੁੰਦੇ ਆਪਣੇ, ਸਮੇਂ ਕੰਨੀਓਂ ਬਹੁਤ ਦਿੱਕਤ ਆਉਂਦੀ ਹੈ ਵੀ ਕਦੋਂ ਕਰੀਏ, ਲੇਟ ਨਾ ਹੋ ਜੇ, ਪਹਿਲਾਂ ਨਾ ਹੋ ਜੇ। ਆਪਾਂ ਕਿਸ ਸਟੇਜ ਤੇ ਕਰ ਸਕਦੇ ਹਾਂ? ਕਿਉਂਕਿ ਲਗਭਗ ਝੋਨੇ ਜਿਹੜੇ ਹੁਣ ਨਸਾਰੇ ਤੇ ਆਉਣ ਵਾਲੇ ਹੀ ਆ ਜੀ। ਤੇ
ਇਹ ਜਿਹੜਾ ਤੁਹਾਡਾ ਸਵਾਲ ਹੈ, ਬਹੁਤ ਵਧੀਆ ਸਵਾਲ ਹੈ। ਇਹ ਜਦੋਂ ਆਪਣੀ ਫਸਲ ਗੋਭ ਚ ਆਉਂਦੀ ਹੈ, ਉਸ ਟਾਈਮ ਤੇ ਆਪਾਂ ਇਹ 13-0-45 ਦੀ 2% ਪਰ ਲੀਟਰ ਪਾਣੀ 'ਚ ਸਪਰੇਅ ਕਰ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਉਸ ਟਾਈਮ ਨਹੀਂ ਹੁੰਦੀ ਤਾਂ ਅਗਲੀ ਸਪਰੇਅ ਜਦੋਂ ਝੋਨਾ ਬੂਰ ਝਾੜ ਜਾਂਦਾ, ਉਸ ਟਾਈਮ ਆਪਾਂ 2 ਕਿਲੋ 13-0-45 100 ਲੀਟਰ 'ਚ ਪਾ ਕੇ ਸਪਰੇਅ ਕਰ ਸਕਦੇ।
ਹਾਂਜੀ। ਮਤਲਬ ਜਾਂ ਤਾਂ ਬੂਰ ਆਉਣ ਤੋਂ ਪਹਿਲਾਂ ਕਰਨੀ ਆ ਨਾ ਜੀ, ਜਾਂ ਜੇ ਬੂਰ ਝਾੜ ਗਿਆ ਬਾਅਦ ਚ ਕਰਨੀ ਆ, ਕਿਉਂਕਿ ਇਹ ਦਿੱਕਤ ਤੁਹਾਨੂੰ ਭਰਾਵੋ ਮੈਂ ਦੱਸ ਦਿੰਦਾ ਵੀ ਜਦੋਂ ਆਪਣੇ ਝੋਨੇ ਤੇ ਬੂਰ ਆ ਜਾਂਦਾ ਤੇ ਆਪਾਂ ਸਪਰੇਅ ਕਰਦੇ ਆ, ਜੇ ਆਪਣੇ ਸਪਰੇਅ ਨਾਲ ਬੂਰ ਝੜਦਾ ਉਹਦਾ ਨੁਕਸਾਨ ਹੁੰਦਾ ਜੀ ਆਪਣਾ।
ਉਸ ਤੋਂ ਬਾਅਦ। ਹਾਂਜੀ।
ਤਾਂ ਕਰਕੇ ਜਾਂ ਤਾਂ ਤੁਸੀਂ ਮਤਲਬ ਜ਼ਿਆਦਾ ਤਾਂ ਇਹੀ ਰੈਕਮੈਂਡ ਕਰਾਂਗੇ ਵੀ ਪਹਿਲਾਂ ਹੀ ਕਰੋ ਹਨਾ ਜੀ, ਕਿਉਂਕਿ ਪਹਿਲਾਂ ਹੀ ਝੋਨਾ ਉਹਦੀ ਜਿਹੜੀ ਸਾਰੀ ਆ ਗਰੋਥ ਵੀ ਹੋਵੇ, ਦਾਣੇ ਦੀ ਵੀ, ਸਾਰਾ ਵਜਨ ਵੀ ਬਣੇ, ਪਹਿਲਾਂ ਕਰੋ। ਜੇ ਕੋਈ ਬੰਦਾ ਰਹਿ ਵੀ ਜਾਂਦਾ ਫਿਰ ਇੱਕ ਵਾਰੀ ਬੂਰ ਨੂੰ ਝਾੜ ਲੈਣ ਦਿਓ ਤੇ ਉਹਦੇ ਤੋਂ ਬਾਅਦ ਕਰੋ। ਤੇ ਮਤਲਬ ਕਹਿਣ ਦਾ ਮਤਲਬ ਇਹ ਆ ਜੀ ਕਿ ਕੰਮ ਕਰਦੀ ਆ ਹਨਾ, ਜੇ ਆਪਾਂ ਟਾਈਮ ਸਿਰ ਕਰਾਂਗੇ।
ਹਾਂ, ਕੰਮ ਕਰਦੀ ਹੈ, ਟਾਈਮ ਤੇ ਕਰਾਂਗੇ ਕੰਮ ਕਰਦੀ ਹੈ। ਇੱਕ ਤੁਸੀਂ ਮੈਨੂੰ ਸਵਾਲ ਕੀਤਾ ਵਿੱਚ ਬੋਰਨ ਦਾ।
ਹਾਂਜੀ।
ਕਿ ਬੋਰਨ ਕਰਨਾ, ਜਿੱਥੇ ਡੈਫੀਸ਼ੀਐਂਸੀ ਹੈ ਬੋਰਨ ਦੀ, ਤੁਹਾਨੂੰ ਪਤਾ ਵੀ ਘਾਟ ਆ ਰਹੀ ਹੈ, ਉੱਥੇ ਤਾਂ ਬੋਰਨ ਬਹੁਤ ਵਧੀਆ ਕੰਮ ਕਰਦਾ।
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਦੇਖੋ ਦੇਖੀ ਬੋਰਨ ਦੀ ਸਪਰੇਅ ਕਰੀ ਜਾਂਦੇ, ਇਹਦੀ ਟੌਕਸਿਸਿਟੀ ਵੀ ਬਹੁਤ ਮਾੜੀ ਹੈ ਬੋਰਨ ਦੀ।
ਇੱਕ ਵਾਰੀ ਕਈ ਦਿੱਕਤਾਂ ਇਹ ਵੀ ਆਉਂਦੀਆਂ ਜੀ, ਪੱਤੇ ਵੀ ਮੱਚ ਜਾਂਦੇ ਆ।
ਪੱਤੇ, ਉਹੀ ਮੈਂ ਕਹਿੰਦਾ ਨਾ ਵੀ ਜੇ ਤੁਹਾਡੇ ਪੌਦੇ ਦੇ ਵਿੱਚ ਪਹਿਲਾਂ ਬੋਰਨ ਬਹੁਤ ਪਿਆ, ਤੁਸੀਂ ਉੱਤੋਂ ਹੋਰ ਦੇ ਰਹੇ ਆ, ਉਹਦੇ ਕਰਕੇ ਫਿਰ ਬੋਰਨ ਦੀ ਟੌਕਸਿਸਿਟੀ ਹੋ ਜਾਂਦੀ ਹੈ।
ਇਹ ਤਾਂ ਤੁਸੀਂ ਦੱਸ ਦਿੱਤਾ ਨਾ ਜੀ।
ਇਹ ਜਿੰਨੀਆਂ ਵੀ ਚੀਜ਼ਾਂ ਇਹ ਮਾਹਰਾਂ ਦੀ ਰਾਏ ਤੋਂ ਬਗੈਰ ਨਹੀਂ ਕਰਨੀਆਂ ਚਾਹੀਦੀਆਂ।
ਤੇ ਇਹ ਮਤਲਬ ਜੇ ਕੋਈ ਵੇਖੇ ਵੀ ਜੇ ਆਪਾਂ ਦੇਖਣਾ ਹੋਵੇ ਵੀ ਆਪਣੇ ਬੂਟੇ 'ਚ ਘਾਟ ਹੈਗੀ ਹੈ, ਇਹਦਾ ਕੋਈ ਆਪਾਂ ਦੇਖ ਸਕਦੇ ਹਾਂ ਕਿ ਮਾਹਰਾਂ ਨੂੰ ਦਿਖਾ ਕੇ ਆਪਾਂ ਨੂੰ ਪਤਾ?
ਨਹੀਂ, ਮਾਹਰਾਂ ਨੂੰ ਦਿਖਾ ਕੇ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹ ਬਹੁਤ ਧਿਆਨ ਨਾਲ ਦੇਖਣ ਵਾਲੀਆਂ ਹੁੰਦੀਆਂ।
ਠੀਕ ਹੈ ਜੀ।
ਇਹ ਤੁਸੀਂ ਮਾਹਰਾਂ ਨੂੰ ਹੀ ਦਿਖਾ ਕੇ ਫਿਰ ਉਹਦੀ ਜੋ ਸਿਫਾਰਿਸ਼ ਕਰਦੇ ਤਾਂ ਸਪਰੇਅ ਕਰਨੀ, ਅਦਰਵਾਇਜ਼ ਨਹੀਂ ਕਰਨੀ। ਦੇਖੋ ਦੇਖੀ ਸਪਰੇਅ ਨਹੀਂ ਕਰਨੀ।
ਠੀਕ ਹੈ ਜੀ। ਇਹ ਤਾਂ ਜੀ ਗੱਲ ਹੋ ਗਈ ਆਪਣੀ 13-0-45 ਤੇ ਬੋਰਨ ਦੀ, ਹੈ ਨਾ ਜੀ।
ਹਾਂਜੀ।
ਉਹਦੇ ਤੋਂ ਬਾਅਦ ਜੇ ਆਪਾਂ ਅੱਗੇ ਆ ਜਾਈਏ, ਹੁਣ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਲਗਭਗ ਤੇਲੇ, ਸੁੰਡੀ ਤੇ ਫੰਗੀਸਾਈਡ ਦੀਆਂ ਸਪਰੇਆਂ ਹੋਣੀਆਂ, ਹਨਾ।
ਹਾਂਜੀ।
ਇਹਨਾਂ ਦਾ ਕਿੰਨਾ ਕੁ ਰੋਲ ਹੁੰਦਾ ਤੇ ਕੀ ਮਤਲਬ ਕਿਹੜੀ ਚੀਜ਼ ਦੇਖ ਕੇ ਲੋਕ ਸਪਰੇਆਂ ਕਰਨ, ਕੀ ਵਰਤਣ ਕਿ ਜਿਹੜਾ ਝੋਨੇ ਦਾ ਆਪਣਾ ਰਿਜ਼ਲਟ ਆ ਆਪਾਂ ਨੂੰ ਵਧੀਆ ਮਿਲੇ ਜੀ? ਜੇ ਆਪਾਂ ਸਭ ਤੋਂ ਪਹਿਲਾਂ ਸੁੰਡੀ ਦੀ ਗੱਲ ਕਰੀਏ, ਇਸ ਤੋਂ ਬਾਅਦ ਹੁਣ ਪਹਿਲੀ ਤਾਂ ਆਪਾਂ ਕਿਸੇ ਨੇ ਪਦਾਨ ਪਾਤੀ, ਕਿਸੇ ਨੇ ਸਪਰੇਅ ਕਰਤੀ ਹੈ ਨਾ ਜੀ, ਤੇ ਸੁੰਡੀ ਦਾ ਰੋਲ ਕਿੰਨਾ ਕੁ ਆਊਗਾ ਜੀ ਝੋਨੇ ਦੇ ਵਿੱਚ?
ਹਾਂਜੀ। ਹਾਂਜੀ। ਸੁੰਡੀ ਦਾ ਵੀਰ ਜੀ ਇਹ ਆ ਵੀ ਸੁੰਡੀ ਦਾ ਹਮੇਸ਼ਾ ਮੈਂ ਤਾਂ ਇਹੀ ਕਹਿੰਦਾ ਵੀ ਜਿੰਨਾ ਚਿਰ ਝੋਨਾ ਪੱਤੇ ਕੱਢਦਾ, ਤੁਹਾਨੂੰ ਪੱਤਾ ਲਪੇਟ ਤੋਂ ਡਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਕਿਉਂਕਿ ਉਹ ਪੱਤੇ ਆਪਣੇ ਝੋਨੇ ਕੋਲ ਕਾਫੀ ਪੱਤੇ ਫਾਲਤੂ ਜਿਹੜੇ ਉਹਨੇ ਸੁਕਾ ਦੇਣੇ ਅਖੀਰ ਤੇ ਆ ਕੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਲਈ ਡਰਨ ਦੀ ਲੋੜ ਨਹੀਂ। ਹਾਂ, ਜਦੋਂ ਝੋਨਾ ਤੁਹਾਡਾ ਪੱਤੇ ਕੱਢਣੋਂ ਹਟ ਜਾਂਦਾ, ਤੁਹਾਨੂੰ ਲੱਗਦਾ ਵੀ ਕਾਫੀ ਅਟੈਕ ਹੋ ਰਿਹਾ ਸੁੰਡੀ ਦਾ, ਉਸ ਟਾਈਮ ਤੁਸੀਂ ਸਪਰੇਅ ਕਰਨੀ ਹੈ। ਇੰਨਾ ਡਰਨ ਦੀ ਵੀ ਲੋੜ ਨਹੀਂ ਕਿ ਯਾਰ ਸੁੰਡੀ ਬਹੁਤ ਪੈ ਜੂਗੀ, ਨੁਕਸਾਨ ਬਹੁਤ ਕਰ ਜੂਗੀ। ਇਸ ਤਰ੍ਹਾਂ ਦਾ ਕੀੜਾ ਕੁਛ ਵੀ ਨਹੀਂ ਕਰਦਾ। ਆਪਣੇ ਕੋਲ ਸਪਰੇਆਂ ਬਹੁਤ ਵਧੀਆ ਪਈਆਂ।
ਹਾਂਜੀ, ਬਾਕੀ ਇੱਕ ਗੱਲ ਇਹ ਦੇਖੀ ਆਪਾਂ ਜੀ ਕਾਫੀ ਸਾਲਾਂ ਤੋਂ ਕਿ ਸੁੰਡੀ ਨਹੀਂ ਇੰਨਾ ਨੁਕਸਾਨ ਕਰਦੀ। ਚਲੋ ਪਹਿਲਾਂ ਇਹ ਤੋਂ ਬਾਅਦ ਵਾਲੀਆਂ ਜਿਹੜੀਆਂ ਸਪਰੇਆਂ ਆਉਂਦੀਆਂ, ਜ਼ਿਆਦਾ ਜਿਹੜੀ ਆਉਂਦੀ ਆ ਤੇਲੇ ਦੀ ਦਿੱਕਤ ਆਉਂਦੀ ਹੈ ਨਾ ਜੀ ਪਿਛਲੇ 2-3 ਸਾਲਾਂ ਤੋਂ, ਕਿਉਂਕਿ ਸੁੰਡੀ ਦੀ ਤਾਂ ਕੋਈ ਮਾੜੀ ਸਪਰੇਅ ਵੀ ਚੱਲ ਜਾਂਦੀ ਆ, ਤੇਲਾ ਜਿਹੜਾ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦਾ, ਦੋਗੀਆਂ ਪੈ ਜਾਂਦੀਆਂ ਝੋਨਿਆਂ ਦੇ ਵਿੱਚ ਤੇ ਝੋਨੇ ਬੈਠ ਜਾਂਦੇ ਆ।
ਕੇਲੇ ਦੀ।
ਉਹਦੇ ਵਾਸਤੇ ਕਿਸਾਨ ਭਰਾ ਕੀ ਕਰਨ ਵੀ ਪਹਿਲਾਂ ਹੀ ਚੰਗੀ ਸਪਰੇਅ ਵਰਤਣ, ਕੀ ਉਹਦੇ ਲਈ ਕੀਤਾ ਜਾਵੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਉਹਦੇ ਲਈ ਮੈਂ ਤੁਹਾਡੇ ਨਾਲ ਵਿਸਤਾਰ 'ਚ ਗੱਲ ਕਰਦਾ। ਹੁਣ ਜਿਹੜਾ ਟਾਈਮ ਹੈ ਇਸ ਤੋਂ ਅੱਗੇ ਟੈਂਪਰੇਚਰ ਵਧਣੇ ਆ, ਰਾਤਾਂ ਦੀ ਜਿਹੜੀ ਟੈਂਪਰੇਚਰ ਡਾਊਨ ਹੋ ਜਾਂਦਾ।
ਠੀਕ ਹੈ ਜੀ।
ਇਸ ਟਾਈਮ ਜਿਹੜਾ ਤੇਲੇ ਦਾ ਸਾਡਾ ਹੌਪਰ ਦਾ ਅਟੈਕ ਹੁੰਦਾ।
ਹਾਂਜੀ।
ਜਿਹੜੇ ਕਿਸਾਨ ਭਰਾ ਉਹ ਖੇਤ ਦੇ ਵਿੱਚ ਜਾਣ, ਪੌਦੇ ਨੂੰ ਟੇਢਾ ਕਰਕੇ ਉਹ 'ਤੇ ਜ਼ੋਰ ਨਾਲ ਹੱਥ ਮਾਰਨ।
ਠੀਕ ਹੈ ਜੀ।
ਜੇ 4 ਤੋਂ 5 ਟਿੱਡੇ ਤੇਲੇ ਦੇ ਆਉਂਦੇ ਨਜ਼ਰ ਇੱਕ ਪੌਦੇ ਪ੍ਰਤੀ, ਤਾਂ ਉਸ ਟਾਈਮ ਸਪਰੇਅ ਕਰ ਦੇਣੀ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ।
ਉਹਦੇ ਲਈ ਬਹੁਤ ਵਧੀਆ ਸਪਰੇਅ ਹੈ। ਚੈਸ ਆ, ਉਹਦੇ 120 ਗ੍ਰਾਮ ਦੀ ਡੋਜ਼ ਆ, ਉਹ ਸ਼ੀਨ ਆ, ਉਹ 80 ਗ੍ਰਾਮ ਹੈ, ਪੈਕਸਾ ਲਾਉਣਾ ਉਹ 94 ਗ੍ਰਾਮ।
ਹਾਂਜੀ।
ਤੇ ਇਸ ਟਾਈਮ ਜਿਹੜਾ ਹੁਣ ਟਾਈਮ ਚੱਲ ਰਿਹਾ, ਇਹ ਫਸਲ ਦਾ ਪੂਰਾ ਧਿਆਨ ਰੱਖਣ ਦਾ ਟਾਈਮ ਚੱਲ ਰਿਹਾ। ਕੀੜੇ ਤੋਂ ਵੀ ਧਿਆਨ ਰੱਖਣਾ ਤੇ ਆਪਾਂ ਬਿਮਾਰੀਆਂ ਤੋਂ ਵੀ ਧਿਆਨ ਰੱਖਣਾ।
ਹਾਂਜੀ, ਤੇ ਚਲੋ ਇਹ ਹੋ ਗਈ ਆਪਣੀ ਸੁੰਡੀ ਤੇ ਤੇਲੇ ਦੀ ਗੱਲ, ਕਿਉਂਕਿ ਸੁੰਡੀ ਦੀ ਸਪਰੇਅ ਆ ਜਿਹੜੀ ਉਹ ਤੁਸੀਂ ਹਲਕੀ ਵੀ ਕਰ ਸਕਦੇ ਆ ਨਾ, ਇਹ ਤੋਂ ਬਾਅਦ ਦਿੱਕਤਾਂ ਘੱਟ ਆਉਂਦੀਆਂ।
ਹਾਂਜੀ। ਹਾਂਜੀ।
ਤੇਲੇ ਵਾਲੀ ਪਹਿਲੀ ਸਪਰੇਅ ਆਪਾਂ ਨੂੰ ਚੰਗੀ ਕਰਨੀ ਪਊਗੀ, ਤੁਹਾਡਾ ਕਹਿਣ ਦਾ ਮਤਲਬ। ਦੇਖੋ ਤੁਸੀਂ ਸਪਰੇਅ ਚੰਗੀ ਕਰੋ, ਵਧੀਆ ਕੰਪਨੀ ਦੀ ਕਰੋ। ਤੇ ਉਦੋਂ ਬਾਅਦ ਆ ਜਾਂਦਾ ਜਿਹੜਾ ਫੰਗੀ ਸਾਈਡ ਦਾ ਜਿਹੜਾ ਕਿੰਨਾ ਕੁ ਰੋਲ ਰਹਿੰਦਾ ਵਿੱਚ ਜੀ?
ਫੰਗੀਸਾਈਡ ਦਾ ਬਾਈ ਜੀ ਫਸਲ ਤੇ ਬਹੁਤ ਵੱਡਾ ਰੋਲ ਆ। ਇਹ ਤੇ ਡਿਪੈਂਡ ਕਰਦਾ ਤੁਸੀਂ ਖਾਦਾਂ ਕਿੰਨੀਆਂ ਪਾਈਆਂ, ਤੁਹਾਡੀ ਫਸਲ ਦਾ ਸਿਸਟਮ ਕਿਹੋ ਜਿਹਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਈ ਵਾਰ ਉੱਲੀ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ, ਜਿਵੇਂ ਸ਼ੀਥ ਬਲੈਟ ਆ, ਤੁਹਾਡੇ ਪਹਿਲਾਂ ਪਿਛਲੇ ਸਾਲ ਆਈ ਸੀ, ਇਸ ਵਾਰ ਵੀ ਅਟੈਕ ਕਰ ਸਕਦੀ ਹੈ।
ਹਾਂਜੀ, ਕਿਉਂਕਿ ਫੰਗੀ ਸਾਈਡ ਦਾ ਇਹ ਚੱਕਰ ਹੁੰਦਾ ਨਾ, ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਸਹੀ ਫੰਗੀ ਸਾਈਡ ਵਰਤੇ ਜਾਂਦੇ ਝੋਨੇ ਦੇ ਵਿੱਚ ਬਿਲਕੁਲ ਜਮਾਂ ਹਰੇ ਕਚਾਰ ਜਿਹੜੇ ਝੋਨੇ ਵੱਢੇ ਜਾਂਦੇ ਆ, ਤੇ ਜ਼ਿਆਦਾਤਰ ਝੋਨੇ ਜਦੋਂ ਬੈਠਦੇ ਆ ਝਾੜ ਤੇ ਅਸਰ ਪੈਂਦਾ, ਉਹ ਸਾਰਾ ਫੰਗੀ ਸਾਈਡ ਮਤਲਬ ਬਿਮਾਰੀਆਂ ਕਰਕੇ ਹੀ ਜਿਹੜਾ ਝੋਨਾ ਆਪਣਾ ਬਹਿ ਜਾਂਦਾ ਹਨਾ।
ਕਿਉਂਕਿ
ਉਹਦੇ ਵਾਸਤੇ ਆਪਾਂ ਵਧੀਆ ਹੀ ਫੰਗੀ ਸਾਈਡ ਵਰਤਣਾ ਚਾਹੀਦਾ ਕੋਈ ਵੀ।
ਹਾਂਜੀ, ਫੰਗੀਸਾਈਡ ਆਪਣਾ ਚੰਗਾ ਵਧੀਆ ਵਰਤਣਾ ਚਾਹੀਦਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਕਿਹੜੀ ਹੈ।
ਠੀਕ ਹੈ ਜੀ।
ਅੱਡੋ ਅੱਡੀ ਬਿਮਾਰੀਆਂ ਲਈ ਵੱਖੋ ਵੱਖਰੇ ਆਪਣੇ ਫੰਗੀਸਾਈਡ ਉੱਲੀ ਨਾਸ਼ਕ ਹੈਗੇ।
ਠੀਕ ਹੈ ਜੀ।
ਤੇ ਜੇ ਆਪਾਂ ਪਤਾ ਹੀ ਨਹੀਂ ਬਿਮਾਰੀ ਕਿਹੜੀ ਹੈ, ਕਿਹੜੀ ਦਵਾਈ ਨੇ ਕੰਮ ਕਰਨਾ, ਉੱਦਾਂ ਹੀ ਕਰੀ ਜਾਂਦੇ ਆ, ਫਿਰ ਉਹਦਾ ਰਿਜ਼ਲਟ ਵਧੀਆ ਨਹੀਂ ਮਿਲਦਾ ਤੇ ਆਪਣੇ ਪੈਸੇ ਦੀ ਬਰਬਾਦੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਜਿਵੇਂ ਜੇ ਗੱਲ ਕਰੀਏ ਆਪਣੇ ਆ ਜਾਂਦੇ ਆ ਜ਼ਿਆਦਾਤਰ ਪੂਛੇ, ਡੋਗਰ ਪੂਛੇ, ਜਾਂ ਜਿਵੇਂ ਹੁਣ ਹਾਈਬ੍ਰਿਡ ਵੈਰਾਈਟੀਆਂ ਆਈਆਂ, ਸਾਰਿਆਂ 'ਚ ਜ਼ਰੂਰਤ ਪੈਂਦੀ ਹੈ ਜੀ ਫੰਗੀਸਾਈਡ ਦੀ?
ਹਾਂ, ਲਗਭਗ ਸਾਰਿਆਂ ਤੇ ਜ਼ਰੂਰਤ ਪੈਂਦੀ ਹੈ ਬਿਮਾਰੀ ਮੁਤਾਬਕ। ਜੇ ਬਿਮਾਰੀ ਹੈਗੀ ਹੈ ਤਾਂ ਜ਼ਰੂਰਤ ਪੈਣੀ ਪੈਣੀ ਹੈ।
ਠੀਕ ਹੈ ਜੀ।
ਹੁਣ ਮੈਂ ਗੱਲ ਕਰਦਾ ਤੁਹਾਡੇ ਤੇ ਫਲਾਸਮਾੜ ਦੀ, ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ।
ਹਾਂਜੀ।
ਹਲਦੀ ਰੋਗ ਦੀ ਫਾਰਮਰ ਸਪਰੇਅ ਕਦੋਂ ਕਰਦਾ? ਜਦੋਂ ਗਟੋਲੀਆਂ ਬਣ ਜਾਂਦੀਆਂ।
ਹਾਂਜੀ ਹਾਂਜੀ।
ਉਹਦੀ ਸਪਰੇਅ ਹੋਣੀ ਚਾਹੀਦੀ ਜਦੋਂ ਤੁਹਾਡਾ ਝੋਨਾ ਗੋਭ ਦੇ ਵਿੱਚ ਹੈ।
ਠੀਕ ਆ, ਮਤਲਬ ਇਹਦੇ ਤੇ ਲੋਕ ਆਪ ਹੀ ਦੇਖਣਾ ਨਾ, ਜਿਹੜੇ ਬੰਦੇ ਨੂੰ ਦਿੱਕਤ ਆਉਂਦੀ ਆ, ਆਪਾਂ ਐਂ ਦੇਖ ਲਈਏ ਵੀ ਜੇ ਆਪਾਂ ਨੂੰ ਪਿਛਲੇ ਸਾਲ ਕੋਈ ਗਟੋਲੀਆਂ ਦੀ ਜਾਂ ਹਲਦੀ ਰੋਗ ਦੀ ਦਿੱਕਤ ਆਈ ਆ ਤੇ ਗੋਭ ਤੇ ਹੀ ਕਰ ਦਈਏ ਹਨਾ।
ਹਾਂਜੀ।
ਉਹ ਜਿਵੇਂ ਤੁਸੀਂ ਗੱਲ ਕੀਤੀ, ਆਪਾਂ ਕਹਿ ਦਿੰਦੇ ਆ, ਆਪਾਂ ਆਮ ਹੀ ਜੇ ਆਪਣੇ ਬੰਦਿਆਂ ਤੇ ਵੀ ਲਾ ਲਈਏ ਨਾ, ਆਪਾਂ ਜਦੋਂ ਕੋਈ ਬਾਹਲੀ ਵੱਡੀ ਬਿਮਾਰੀ ਆਉਂਦੀ ਆ ਫਿਰ ਡਾਕਟਰ ਵੱਲ ਭੱਜਦੇ ਆ।
ਗੋਭ ਤੇ
ਜੇ ਆਪਾਂ ਨੂੰ ਪਤਾ ਹੋਵੇ ਥੋੜ੍ਹੇ ਤੇ ਹੱਲ ਕਰ ਲਿਆ ਜਾਵੇ, ਜਿਵੇਂ ਤੁਸੀਂ ਗਟੋਲੀਆਂ ਦਾ ਦੱਸਿਆ ਵੀ ਜਦੋਂ ਗਟੋਲੀਆਂ ਬਣ ਗਈਆਂ ਬਾਅਦ ਚ ਸਪਰੇਅ ਕੀਤੀ ਕੰਮ ਵੀ ਨਹੀਂ ਕਰਦੀ ਹਨਾ, ਕਿਉਂਕਿ ਉਹ ਜਿਹੜੀ ਚੀਜ਼ ਬਣ ਚੁੱਕੀ ਆ ਉਹਨੇ ਤਾਂ ਫਿਰ ਨੁਕਸਾਨ ਆ ਜਿਹੜਾ ਆਪਦਾ ਕਰਤਾ।
ਕੰਮ ਨਹੀਂ ਕਰਦਾ। ਇਹ ਉੱਲੀ ਦਾ ਕੀ ਸੁਭਾਅ ਹੈ ਜਿਹੜਾ ਗਟੋਲੀਆਂ ਆਉਂਦੀਆਂ, ਮੈਂ ਤੁਹਾਨੂੰ ਥੋੜ੍ਹਾ ਵਿਸਤਾਰ ਨਾਲ ਦੱਸਦਾ। ਜਦੋਂ ਮੇਲ ਫੀਮੇਲ ਦੀ ਕ੍ਰੋਸਿੰਗ ਹੁੰਦੀ ਹੈ, ਜਦੋਂ ਮੁੰਜਰ ਨਿਕਲਦੀ ਹੈ, ਉਹਦੇ ਨਾਲ ਇਹ ਉੱਲੀ ਕ੍ਰੋਸ ਹੋ ਜਾਂਦੀ ਦਾਣੇ 'ਚ, ਫਿਰ ਉਹਦੇ ਵਿੱਚ ਹੀ ਪਲਦੀ ਹੈ।
ਹਾਂਜੀ। ਠੀਕ ਹੈ ਜੀ।
ਫਿਰ ਇੱਕ ਟਾਈਮ ਆ ਕੇ ਇਹ ਬਲਾਸਟ ਕਰ ਜਾਂਦੀ ਹੈ ਤੇ ਉਹਦੀ ਗਟੋਲੀ ਦਾ ਰੂਪ ਧਾਰਨ ਕਰ ਲੈਂਦੀ ਹੈ।
ਠੀਕ ਹੈ ਜੀ। ਇਹਦੇ ਵਾਸਤੇ ਤਾਂ ਫਾਰਮਰਾਂ ਨੂੰ ਇਹੀ ਦੇਖਣਾ ਚਾਹੀਦਾ ਵੀ ਜੇ ਪਿਛਲੇ ਸਾਲ ਦਿੱਕਤ ਆਈ ਆ, ਉਹਦੇ ਵਾਸਤੇ ਫਿਰ ਆਪਾਂ ਕਿਹੜੀ ਚੀਜ਼ ਵਰਤ ਸਕਦੇ ਹਾਂ ਜੀ?
ਫਾਰਮਰ ਉਹਦੇ ਵਾਸਤੇ ਜੀ ਆਪਣੇ ਕੋਲੇ ਕੋਪਰ ਆਕਸੀਕਲੋਰਾਈਡ ਆ 500 ਗ੍ਰਾਮ, ਉਹਦੇ ਵਿੱਚ ਕੋਈ ਸਪਰੇਅ ਮਿਕਸ ਨਹੀਂ ਕਰਨੀ।
ਠੀਕ ਹੈ ਜੀ। ਅੱਛਾ, ਜਿਹੜੀ ਇਹ ਗਟੋਲੀਆਂ ਵਾਲੀ ਕਰਨੀ ਆਪਾਂ ਕੱਲੀ ਕਰਨੀ ਆ?
ਇਹ ਕੋਪਰ ਆਕਸੀਕਲੋਰਾਈਡ ਬਿਲਕੁਲ ਇਕੱਲਾ ਕਰਨਾ ਪਊਗਾ। ਇਹਦੇ ਵਾਸਤੇ ਇੱਕ PAU ਨੇ ਹੋਰ ਰਿਕਮੈਂਡੇਸ਼ਨ ਹੈਗੀ ਦਿੱਤੀ ਗਲੈਲੀਓ ਵੇ, ਉਹਦੀ 400 ml ਦੀ ਡੋਜ਼ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ
ਪਰ ਜਿਹੜੀ ਉੱਲੀ ਵਾਲੇ ਜਿੰਨੇ ਵੀ ਆਪਣੀਆਂ ਦਵਾਈਆਂ ਹੁੰਦੀਆਂ, ਇਹ ਥੋੜ੍ਹਾ ਜਿਹਾ ਪਾਣੀ ਵੱਧ ਭਾਲਦੀਆਂ, 150 ਤੋਂ 200 ਲੀਟਰ ਪਾਣੀ ਲਾਉਣਾ ਪੈਂਦਾ।
ਜਿਵੇਂ ਆਪਾਂ ਕਹਿ ਦਈਏ ਆਪਣੀ ਜਿਹੜੀ ਸਪਰੇਅ ਵਾਲੀ ਜੇ ਵੱਡੀ ਢੋਲੀ 25 ਕਿੱਲੋ ਦੀ ਹੁੰਦੀ ਆ, ਘੱਟੋ ਘੱਟ ਵੀ 6 ਤੋਂ 7 ਲਾਓ, 8 ਵੀ ਲਾ ਦਿਓ, 200 ਲੀਟਰ ਵੀ ਭਾਵੇਂ ਪਾਣੀ ਲਾ ਦਿਓ।
ਉਹ 6 ਤੋਂ 7 ਢੋਲੀਆਂ, 200 ਲੀਟਰ।
ਤੇ ਬਾਕੀ ਜੇ ਆਪਾਂ ਇੱਕ ਗੱਲ ਇਹ ਵੀ ਕਰਨੀ ਹੈ ਨਾ, ਬਹੁਤ ਕਿਸਾਨ ਭਰਾ ਇਹ ਚੀਜ਼ ਨੂੰ ਵੀ ਲੈ ਕੇ ਬਹੁਤ ਦਿੱਕਤ 'ਚ ਰਹਿੰਦੇ ਆ, ਜਿਹੜੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ 13-0-45 ਜਾਂ ਕੋਈ NPK ਵੀ ਵਰਤਦਾ, ਤੇ ਆਪਾਂ ਇਹਨੂੰ ਸੁੰਡੀ ਵਾਲੀਆਂ ਦਵਾਈਆਂ ਜਾਂ ਤੇਲੇ ਵਾਲੀਆਂ 'ਚ ਮਿਕਸ ਕਰਕੇ ਕਰ ਸਕਦੇ ਹਾਂ ਕਿ ਇਹ ਜਿਹੜਾ ਆਪਾਂ ਨੂੰ ਇਕੱਲਾ ਹੀ ਵਰਤਣਾ ਪੈਣਾ?
ਹਾਂਜੀ। ਨਹੀਂ, ਕਰ ਤਾਂ ਰਹੇ ਆ, ਸਾਰੇ ਲੋਕ ਕਰ ਰਹੇ ਆ, ਪਰ ਇਹ ਆ ਵੀ ਦਿੱਕਤ ਇਹ ਆ ਵੀ ਸਪਰੇਆਂ 'ਚ ਅਸਲ ਐਕਚੁਅਲੀ ਤਾਂ ਅਸੀਂ ਕਹਿੰਦੇ ਕੱਲੀ ਕੱਲੀ ਸਪਰੇਅ ਹੋਵੇ, ਕਿਉਂਕਿ ਹਰੇਕ ਸਪਰੇਅ ਦਾ ਸੁਭਾਅ ਵੱਖੋ ਵੱਖਰਾ, ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਸਪਰੇਅ ਨੇ ਕੋਈ ਕੰਮ ਕਰਨਾ।
ਠੀਕ ਹੈ ਜੀ। ਹਾਂਜੀ।
ਫਿਰ ਜਿਹੜੇ ਪਾਣੀ ਤੁਸੀਂ ਵਿੱਚ ਸਪਰੇਅ ਇੰਨੀਆਂ ਮਿਲਾ ਕੇ ਕਰ ਰਹੇ ਹੋ, ਸੋਲੂਸ਼ਨ ਉਹ ਬਹੁਤ ਗਾੜਾ ਹੋ ਜਾਂਦਾ ਤੇ ਉਹ ਪੌਦੇ ਦੇ ਵਿੱਚ ਜਾਨ, ਸਪਰੇਆਂ ਪੌਦਿਆਂ ਦੇ ਉੱਪਰ ਹੀ ਪਈਆਂ ਰਹਿੰਦੀਆਂ ਤੇ ਉਹ ਅੰਦਰ ਨਹੀਂ ਜਾਂਦੀਆਂ, ਪੌਦੇ ਦੇ ਸਿਸਟਮ ਦੇ ਵਿੱਚ ਨਹੀਂ ਵੜਦੀਆਂ।
ਹਾਂਜੀ।
ਹਾਂ, ਇਹੀ ਚੀਜ਼ ਆਉਂਦੀ ਆ, ਕਿਉਂਕਿ ਆਮ ਹੀ ਆਪਾਂ ਦੇਖਦੇ ਆ ਵੀ ਪਾ ਲਓ, ਸੁੰਡੀ ਵਾਲੀ ਵੀ ਪਾ ਲਈ, ਤੇਲੇ ਵਾਲੀ ਵੀ ਪਾ ਲਈ, NPK ਵੀ ਪਾ ਲਿਆ, ਸਾਰਾ ਕੁਝ ਪਾ ਲਿਆ, ਫੇਰ ਲੋਕ ਕਹਿ ਦਿੰਦੇ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਿਆ, ਹਨਾ?
ਸਾਰੀਆਂ ਸਾਰੀਆਂ ਮਿਕਸ ਹੋ ਜਾਂਦੀਆਂ, ਰਿਜ਼ਲਟ ਨਹੀਂ ਮਿਲਿਆ।
ਕਿਉਂਕਿ
ਦੂਜੀ ਗੱਲ ਮੈਂ ਤੁਹਾਡੇ ਨਾਲ ਹੋਰ ਇੱਕ ਮੇਰੇ ਕੋਲ ਪੁਆਇੰਟ, 13-0-45 ਜਦੋਂ ਘੁਲਦੀ ਹੈ, ਘੱਟੋ ਘੱਟ 8 ਲੀਟਰ ਪਾਣੀ 'ਚ 1 ਕਿਲੋ ਘੁਲਦੀ ਹੈ।
ਠੀਕ ਹੈ ਜੀ।
ਫਾਰਮਰ ਕੀ ਕਰਦਾ, 2 ਲੀਟਰ ਪਾਣੀ ਲੈ ਕੇ ਉਹਨੂੰ ਘੋਲ ਲੈਂਦਾ, ਉਹ ਥੱਲੇ ਬੈਠ ਜਾਂਦੀ, ਚੰਗੀ ਤਰ੍ਹਾਂ ਘੁਲਦੀ ਨਹੀਂ, ਉੱਪਰੋਂ ਪਾਣੀ ਪਾ ਲੈਂਦੇ, ਥੱਲੇ ਵਾਲੀ ਵੇਸਟ ਕਰ ਦਿੰਦੇ।
ਅੱਛਾ, ਵੀ ਜਿਹੜੀ ਘੋਲਣ ਤੇ ਵੀ ਇਹਦੀ ਆਪਾਂ ਨੂੰ ਦੇਖਣਾ ਪੈਣਾ ਵੀ ਐਂ ਨਹੀਂ ਵੀ ਇਕੱਲਾ ਜੇ ਆਪਾਂ ਕਹਿ ਦਈਏ ਵੀ ਕਿੱਲੇ ਦਾ ਆਪਾਂ ਇੰਨੇ ਭੂੰਡ ਪਾਉਣੇ ਆ, ਭੂੰਡ ਪਾ ਤੇ ਵੀ ਘੋਲਣ ਵੇਲੇ ਵੀ ਪਾਣੀ ਇਹਨੂੰ ਵੱਧ ਚਾਹੀਦਾ।
ਹਾਂ, ਵੱਧ ਚਾਹੀਦਾ, ਫਿਰ ਇਹ ਸਹੀ ਤਰੀਕੇ ਨਾਲ ਘੁਲਦੀ ਹੈ।
ਠੀਕ ਹੈ, ਇਹ ਵੀ ਪੁਆਇੰਟ ਇੱਕ ਨੋਟ ਕਰਨ ਵਾਲੀ ਗੱਲ ਹੀ ਆ, ਕਿਉਂਕਿ ਆਪਾਂ ਆਮ ਹੀ ਕਰਦੇ ਆ ਜੀ, ਜੇ ਅਸੀਂ ਵੀ ਸਪਰੇਆਂ ਕਰਦੇ ਆ ਹਨਾ, ਆਪਾਂ ਲਿਆਂਦੀ ਜੇ 13-0-45, ਆਪਾਂ ਨੂੰ ਕਿਉਂਕਿ ਇੰਨਾ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਬਾਰੇ। ਤੇ
ਨਹੀਂ, ਮੈਨੂੰ ਫਾਰਮਰ ਦੇ ਬਹੁਤ ਫੋਨ ਆਉਂਦੇ ਆ, ਕਹਿੰਦੇ ਯਾਰ ਡਾਕਟਰ ਸਾਹਿਬ, ਕਹਿੰਦੇ ਇਹ ਉਦਾਂ ਹੀ ਪਈ ਹੈ, ਘੁਲੀ ਨਹੀਂ। ਫਿਰ ਉਹਨੂੰ ਦੱਸਦਾ ਵੀ ਘੱਟੋ ਘੱਟ 8 ਤੋਂ 12 ਲੀਟਰ ਪਾਣੀ ਚਾਹੀਦਾ 1 ਕਿਲੋ ਪੋਟਾਸ਼ੀਅਮ ਨਾਈਟ੍ਰੇਟ ਘੋਲਣ ਵਾਸਤੇ।
ਠੀਕ ਹੈ ਜੀ।
ਜੇ ਤੁਸੀਂ 2 ਲੀਟਰ ਪਾਣੀ 'ਚ ਘੋਲਨੇ, ਉਹਨੇ ਨਹੀਂ ਘੁਲਣਾ, ਉਹਨੇ ਥੱਲੇ ਬੈਠ ਜਾਣਾ ਤੇ ਉਹ ਜਿਹੜੇ ਕੰਮ ਲਈ ਤੁਸੀਂ ਕਰ ਰਹੇ ਆ, ਉਹ ਕੰਮ ਉਹਨੇ ਨਹੀਂ ਕਰਨਾ।
ਠੀਕ ਹੈ ਜੀ। ਬਾਕੀ ਜਿਵੇਂ ਆਪਾਂ ਗੱਲਾਂ ਕੀਤੀਆਂ ਨਾ ਵੀ ਕਿਸਾਨ ਭਰਾਓ, ਹੁਣ ਤੁਹਾਨੂੰ ਫੇਰ ਦੱਸ ਦਿੰਨੇ ਆ ਵੀ ਜਿਹੜਾ ਇਹ ਤੁਸੀਂ 13-0-45 ਆ ਜਾਂ ਕੋਈ ਵੀ ਬੋਰਨ ਤੁਸੀਂ ਇਹ ਸਪਰੇਅ ਕਰਦੇ ਆ ਤਾਕਤ ਵਾਲੀ, ਤਾਂ ਇਹਨੂੰ ਸੁੰਡੀ ਤੇਲੇ ਵਾਲੀ ਤੋਂ ਬਿਨਾਂ ਹੀ ਕਰੋ, ਫੇਰ ਹੀ ਤੁਹਾਨੂੰ ਰਿਜ਼ਲਟ ਮਿਲੂਗਾ ਵੱਧ। ਤੇ ਉਹ ਚੀਜ਼ਾਂ ਨੂੰ ਤੁਸੀਂ ਅੱਡ ਲੈ ਕੇ ਚੱਲੋ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ ਆਪਾਂ ਨੂੰ ਜਾਣਕਾਰੀ ਦੇਣ ਲਈ, ਤੇ ਮਿਲਦੇ ਹਾਂ ਜਲਦੀ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।
ਧੰਨਵਾਦ।
ਧੰਨਵਾਦ ਸਾਰਿਆਂ ਦਾ।